ਨੂੰ ਦਿੱਤਾ ਜਾਊਗਾ, ਤੇ ਜੇ ਗੱਲ ਹੋਈ ਝੂਠੀ ਤੇ ਸੱਜਣਾ ਫਿਰ ਵੇਖੀ ਫਿਰ ਝਟਕਾ ਦਿੱਤਾ ਜਾਏਗਾ। ਕਹਿੰਦਾ ਸਿੱਖੋ, ਤੁਹਾਨੂੰ ਤੁਹਾਡੇ ਗੁਰੂ ਦਾ ਵਾਸਤਾ, ਉਹ ਸਿੱਖੋ ਤੁਹਾਡੇ ਗੁਰੂ ਤੇ ਹਮਲਾ ਹੋ ਗਿਆ। ਭਾਈ ਕੇਹਰ ਸਿੰਘ, ਭਾਈ ਅਨੇਕ ਸਿੰਘ, ਭਾਈ ਅਲੋਕ ਸਿੰਘ, ਭਾਈ ਗੁਰਬਖਸ਼ ਸਿੰਘ, ਭਾਈ ਪਿੱਪਲ ਸਿੰਘ, ਇਹਨਾਂ ਨੇ ਕੀਤੀ ਹੈ ਤਿਆਰੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਸੌਂਪ ਕੇ ਅਰਦਾਸਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਦੇ। ਆਪ ਚਮਕੌਰ ਦੀ ਧਰਤੀ ਤੇ ਪੰਜ ਸੌ ਸਿੰਘ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹੋਏ।
ਉਹ ਚੜੀ ਫੌਜ ਅਨੰਦਪੁਰੋਂ ਲਾ ਚੋਟ ਨਗਾਰੇ, ਉਹ ਚੜੀ ਫੌਜ ਅਨੰਦਪੁਰੋਂ ਲਾ ਚੋਟ ਨਗਾਰੇ, ਓ ਨਗਾਰੇ, ਉਹ ਚੜੀ ਫੌਜ ਅਨੰਦਪੁਰੋਂ ਲਾ ਚੋਟ ਨਗਾਰੇ ਹੋ। ਬੋਲੇ ਸੋ ਨਿਹਾਲ ਦੇ ਲਾ ਕੇ ਜੈਕਾਰੇ ਹੋ। ਬੋਲੇ ਸੋ ਨਿਹਾਲ ਦੇ ਲਾ ਕੇ ਜੈਕਾਰੇ, ਉਹ ਬੋਲੇ ਸੋ ਨਿਹਾਲ ਦੇ ਲਾ ਕੇ ਜੈਕਾਰੇ ਹੋ। ਬੋਲੇ ਸੋ ਨਿਹਾਲ ਦੇ ਲਾ ਕੇ ਜੈਕਾਰੇ, ਉਹ ਬੋਲੇ ਸੋ ਨਿਹਾਲ ਦੇ ਲਾ ਕੇ ਜੈਕਾਰੇ ਹੋ।
ਅੱਗੇ ਸਿੰਘ ਹੈ ਟੱਕਰੇ ਜੋ ਪਰਬਤ ਭਾਰੇ, ਅੱਗੇ ਸਿੰਘ ਨੇ ਟੱਕਰੇ ਜੋ ਪਰਬਤ ਭਾਰੇ। ਅੱਗੇ ਸਿੰਘ ਨੇ ਟੱਕਰੇ ਪਰਬਤ ਭਾਰੇ, ਅੱਗੇ ਸਿੰਘ ਹੈ ਟੱਕਰੇ ਜੋ ਪਰਬਤ ਭਾਰੇ। ਹੋ ਲੋਹੇ ਤੇ ਲੋਹਾ ਖੜਕਿਆ, ਸਾਰੇ ਬਾਰੇ ਨੇ ਸਾ ਸਾਰੇ ਮਾ ਬਾਨੀ ਮਾ ਬਾਨੀ ਬਾਨੀ ਸਾਰੇ ਨੀ ਸਾ ਸਾਰੇ ਬਾਰੇ ਨੀ ਸਾ ਸਾਰੇ ਮਾ ਪਾ ਮਾ ਪਾ ਨੀ ਪਾ ਨੀ ਸਾਰੇ ਨੀ ਸਾ ਨੀ ਸਾ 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 ਨੀ ਸਾ ਸਾ ਨੀ ਸਾ ਸਾ ਰੇ ਸਾ ਸਾ ਨੀ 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 ਨੀ ਬਾ ਬਾ ਮਾ ਮਾ ਨੀ ਨੀ ਬਾ ਬਾ ਮਾ ਮਾ ਰੇ ਰੇ ਬਾ ਬਾ ਮਾ ਮਾ ਰੇ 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 ਸਾ ਨੀ ਸਾ ਨੀ ਸਾ। ਲੋਹੇ ਤੇ ਲੋਹਾ ਖੜਕਿਆ ਨਿਕਲੇ ਅੰਗਿਆਰੇ, ਲੋਹੇ ਤੇ ਲੋਹਾ ਖੜਕਿਆ ਨਿਕਲੇ ਅੰਗਿਆਰੇ। ਹੋ ਲੋਹੇ ਤੇ ਲੋਹਾ ਖੜਕਿਆ, ਨਿਕਲੇ ਅੰਗਿਆਰੇ। ਲੋਹੇ ਤੇ ਲੋਹਾ ਖੜਕਿਆ, ਨਿਕਲੇ ਅੰਗਿਆਰੇ। ਹੋ
ਓ ਕਲਗੀਧਰ ਦਾ ਖਾਲਸਾ ਨਾਰਨ ਵਿੱਚ ਹਾਰੇ। ਹੋ
ਉਹ ਕਲਗੀਧਰ ਦਾ ਖਾਲਸਾ ਨਾਰਨ ਵਿੱਚ ਹਾਰੇ। ਉਹ ਕਲਗੀਧਰ ਦਾ ਖਾਲਸਾ ਨਾਰਨ ਵਿੱਚ ਹਾਰੇ। ਹੋ ਹੋ ਪੜ੍ਹਦੇ ਕਦੇ ਇਤਿਹਾਸ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਇੰਨੇ ਪੂਰ ਜੰਮੇ। ਹੋ ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ, ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ।
ਉਹ ਝੱਟ ਸਿੰਘਾਂ ਦੀ ਸਾਗਰਾ ਜਾਵਾਂ ਬਲਿਹਾਰੇ। ਉਹ ਝੱਟ ਸਿੰਘਾਂ ਦੀ ਸਾਗਰਾ ਜਾਵਾਂ ਬਲਿਹਾਰੇ, ਜਾਵਾਂ ਬਲਿਹਾਰੇ, ਜਾਵਾਂ ਬਲਿਹਾਰੇ। ਹੋ
ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਿੰਘਾਂ ਨੇ ਤਿਆਰੀ ਕੀਤੀ ਹੈ। ਹੁਣ ਜਦੋਂ ਤਿਆਰੀ ਕੀਤੀ ਨਾ, ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੇ ਨੇ। ਅਨੰਦਪੁਰ ਦੀ ਰਿਆਸਤ ਜਿਹੜੀ ਹੈ ਭੀਮ ਚੰਦ ਦੇ ਇਲਾਕੇ ਵਿੱਚ ਸੀ। ਹੁਣ ਜਦੋਂ ਭੀਮ ਚੰਦ ਦਾ ਇਲਾਕਾ ਸੀ ਤੇ ਇਹਦਾ ਪੁੱਤਰ ਅਜਮੇਰ ਚੰਦ ਤਖਤ ਉੱਤੇ ਬੈਠਾ ਹੋਇਆ ਸੀ, ਤੇ ਅਜਮੇਰ ਚੰਦ ਨੇ ਸਾਹਮਣਾ ਕਰਨਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਤੇ ਜਦੋਂ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਸੁਣੇ ਨਾ ਭੀਮ ਚੰਦ ਦੇ ਰਿਆਸਤ ਦੇ ਬੰਦਿਆਂ ਨੇ, ਤੇ ਕਹਿੰਦੇ ਅਜਮੇਰ ਚੰਦ ਅੱਜ ਹੈ ਨਹੀਂ ਸੰਸਾਰ ਤੇ, ਕਿਉਂਕਿ ਜਿਹੜਾ ਪਾਪੀ ਬੰਦਾ ਹੋਵੇ ਨਾ, ਜਿਹੜੀ ਬਾਹਲੀ ਅੱਤ ਚੁੱਕੀ ਹੋਵੇ, ਅੱਤ ਤੇ ਅੰਤ ਬਹੁਤੀ ਦੂਰ ਨਹੀਂ ਹੁੰਦੇ। ਬੜੀ ਪਿੰਡ ਵਿੱਚ ਬਾਹਲੀ ਅੱਤ ਚੱਕ ਕੇ ਬੰਦਾ ਰੱਖਦਾ ਨਾ, ਫਿਰ ਲੋਕੀ ਵੀ ਅਰਦਾਸ ਕਰਦੇ ਵੀ ਆਹ ਬੰਦਾ ਹੁਣ ਜਾਂਦਾ ਹੀ ਲੱਗੇ ਦੁਨੀਆ ਤੋਂ ਤੇ ਚੰਗੀ ਗੱਲ ਹੈ, ਨਹੀਂ ਤੇ ਬਾਕੀਆਂ ਦਾ ਵੀ ਜੀਣਾ ਹਰਾਮ ਕੀਤਾ ਹੋਇਆ। ਫਿਰ ਬੰਦਾ ਦੁਖੀ ਹੋ ਕੇ ਫਿਰ ਇਹੀ ਅਰਦਾਸਾਂ ਕਰਦਾ ਨਾ, ਫਿਰ ਜਦੋਂ ਮਨੋਂ ਦੁਖੀ ਹੋਇਆ ਹੋਵੇ ਵੀ ਜਿਹੜਾ ਬੰਦਾ ਜੀਣ ਹੀ ਨਾ ਦੇਵੇ ਕਿਸੇ ਨੂੰ। ਤੇ ਇਸੇ ਤਰੀਕੇ ਨਾਲ ਅਜਮੇਰ ਚੰਦ ਨੇ ਅੱਤ ਚੱਕੀ ਸੀ ਆਪਣੀ ਰਿਆਸਤ ਵਿੱਚ।
ਤੇ ਲੋਕੀ ਅਰਦਾਸ ਪਤਾ ਕੀ ਕਰਦੇ ਸੀ? ਅਜਮੇਰ ਚੰਦਾ ਤੇਰਾ ਰਵੇ ਕੱਖ ਨਾ। ਤੇ ਅੱਜ ਸੰਸਾਰ ਦੇ ਉੱਤੇ ਰਾਜ ਭਾਗ ਭਾਵੇਂ ਜਿੰਨਾ ਦਾ ਮਰਜ਼ੀ ਆ, ਔਰੰਗਜ਼ੇਬ ਇਕਵੰਜਾ ਸਾਲ ਤਖਤ ਉੱਤੇ ਬੈਠ ਕੇ ਰਾਜ ਭੋਗਿਆ ਸੀ। ਤੇ ਕਿਸੇ ਦੇ ਮਨ ਵਿੱਚ ਇਹ ਸਵਾਲ ਨਹੀਂ ਸੀ ਉੱਠਦਾ ਵੀ ਔਰੰਗਜ਼ੇਬ ਦਾ ਰਾਜ ਮੁੱਕ ਜਾਏਗਾ। ਔਰੰਗਜ਼ੇਬ ਤੋਂ ਬਾਅਦ ਅਬਦੁਲ ਸਮਦ ਖਾਂ ਰਾਜਾ ਫਰੁਖਸ਼ੀਅਰ ਬੈਠਾ, ਸੈਯਦ ਭਰਾਵਾਂ ਦੀ ਜੋੜੀ ਬੈਠੀ ਆ। ਤੇ ਉਸ ਤੋਂ ਅਗੇਰੇ ਦੀ ਗੱਲ ਕਰੀਏ ਤੇ ਰਾਜ ਭਾਗ ਖਤਮ ਹੋ ਗਿਆ ਸੰਸਾਰ ਦੇ ਉੱਤੇ। ਅੱਜ ਵੀ ਲੋਕੀ ਚੇਤੇ ਕਰਦੇ, ਔਰੰਗਿਆ ਤੂੰ ਸੰਸਾਰ ਤੋਂ ਮਰ ਗਿਆ ਤੇ ਲੱਤ ਖੱਟ ਕੇ ਗਿਆ। ਅੱਜ ਤੇ ਉਮਰ ਹੀ ਕੇਵਲ ਰਾਜ ਭਾਗ ਦੀ ਪੰਜ ਸਾਲ ਦੀ ਹੁੰਦੀ ਹੈ। ਜਿਨ੍ਹਾਂ ਨੂੰ ਕੁਰਸੀ ਦਾ ਨਸ਼ਾ ਚੜਿਆ ਹੁੰਦਾ ਪੰਜਾਂ ਸਾਲਾਂ ਬਾਅਦ ਲਹਿ ਜਾਂਦਾ, ਤੇ ਜਦੋਂ ਇੱਥੋਂ ਨਜ਼ਰੋਂ ਪੱਠੀ ਹੋ ਜਾਂਦੀ ਨਾ, ਫਿਰ ਲੋਕੀ ਪਿੰਡ ਵਿੱਚ ਵੀ ਨਹੀਂ ਵੜਨ ਦਿੰਦੇ। ਫਿਰ ਫਿਰ ਲੋਕੀ ਕਹਿੰਦੇ ਵੀ ਸਵਾਰਿਆ ਕੀ ਆ ਤੁਸਾਂ। ਹੁਣ ਅਜਮੇਰ ਚੰਦ, ਸਯਾਦ ਬੇਗ, ਆਲਪ ਖਾਨ ਤੇ ਵਜ਼ੀਰ ਖਾਨ, ਚਾਰ ਜਰਨੈਲ ਆਪਣੀ ਫੌਜ ਲੈ ਕੇ ਆਉਂਦੇ ਨੇ। ਦਸ ਹਜ਼ਾਰ ਦੇ ਕਰੀਬ ਫੌਜ ਹੈ ਤੇ ਇੱਧਰ ਪੰਜ ਸੌ ਪੱਚੀ ਬੰਦੇ ਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਅਸੀਸ ਲੈਣ ਵਾਲੇ ਆ। ਹੁਣ ਸਿੱਖਾਂ ਨੇ ਕੀਤੀ ਹੈ ਤਿਆਰੀ ਤੇ ਇੱਧਰ ਵੇਖਿਆ ਸਯਾਦ ਬੇਗ, ਸਯਾਦ ਬੇਗ ਹੁੰਦਾ ਸਾਹਮਣੇ। ਸਯਾਦ ਬੇਗ ਕਹਿੰਦਾ ਪਹਿਲਾ ਜਥਾ ਮੇਰਾ ਜਾਵੇਗਾ। ਆਲਪ ਖਾਂ ਕਹਿੰਦਾ ਸੱਚੀ ਗੱਲ ਹੈ, ਤੂੰ ਜਾ ਕੇ ਵੇਖ ਤੇ ਸਹੀ, ਕਿਉਂਕਿ ਆਲਪ ਖਾਂ ਨੇ ਨਦੌਣ ਦੇ ਜੰਗ ਵਿੱਚ ਪਹਿਲਾ ਹੱਥ ਵੇਖੇ ਹੋਏ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਆਲਪ ਖਾਂ ਕਹਿੰਦਾ ਸੱਜਣਾ ਸਾਹਮਣੇ ਹੋ। ਹੁਣ ਜਦੋਂ ਸਯਾਦ ਬੇਗ ਸਾਹਮਣੇ ਹੁੰਦਾ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੰਘ ਨੇ ਜਿਹੜੇ ਨੇ, ਇਹ ਅੰਮ੍ਰਿਤ ਵੇਲਾ ਆਰੰਭ ਹੁੰਦਾ ਤੇ ਇੱਧਰ ਚੜ੍ਹਦੇ ਸੂਰਜ ਦੀ ਲਾਲੀ ਜਦੋਂ ਧਰਤੀ ਦੇ ਹਿੱਕ ਤੇ ਕਿਰਨਾਂ ਸਿੱਟਦੀ ਹੈ ਤੇ ਜੰਗ ਦਾ ਮੈਦਾਨ ਆਰੰਭ ਹੋ ਜਾਂਦਾ। ਇੱਕ ਪਾਸੇ ਜੈ ਅਲੀ ਦੇ ਨਾਅਰੇ ਤੇ ਇੱਕ ਪਾਸੇ ਬੋਲੇ ਸੋ ਨਿਹਾਲ ਦੇ ਜੈਕਾਰੇ। ਹੁਣ ਜੰਗ ਦਾ ਮੈਦਾਨ ਭਖਿਆ ਹੋਇਆ ਤੇ ਜੰਗ ਦੇ ਮੈਦਾਨ ਵਿੱਚ ਬੋਲੇ ਸੋ ਨਿਹਾਲ ਦੇ ਜਦੋਂ ਸਿੰਘ ਜੈਕਾਰੇ ਛੱਡਦੇ ਨੇ ਨਾ, ਜਲਾਲ ਨਾਲ ਤੇਗ ਚਲਾਉਂਦੇ ਨੇ।
ਹੈ ਸੀ ਵੱਜਿਆ ਨਗਾਰਾ, ਉਹਦੇ ਮੱਚਿਆ ਸੀ ਭਾਰਾ।
ਆਹ
ਹੈ ਸੀ ਵੱਜਿਆ ਨਗਾਰਾ, ਉਹਦੇ ਮਚਿਆ ਸੀ ਭਾਰਾ। ਵੀਰਾਂ ਮਾਰ ਲਲਕਾਰਾ, ਆਣ ਵੀਰਤਾ ਵਿਖਾਈ ਸੀ। ਛਮ ਛਮ ਤੇਗਾਂ ਉਦੋਂ ਨਿਕਲੀਆਂ ਮਿਆਨਾਂ ਵਿੱਚੋਂ, ਛਮ ਛਮ ਤੇਗਾਂ ਉਦੋਂ ਨਿਕਲੀਆਂ ਮਿਆਨਾਂ ਵਿੱਚੋਂ, ਨਾਗਾਂ ਵਾਂਗ ਸ਼ੂਕਦਿਆਂ ਤੀਰਾਂ ਝੜੀ ਲਾਈ ਸੀ। ਵੈਰੀ ਸੱਤ ਟੁੱਟ ਪਏ ਤਾਂ ਸ੍ਰੀ ਦਸ਼ਮੇਸ਼ ਜੀ ਨੇ ਖਿੱਚ ਕੇ ਮਿਆਨੋਂ ਝੰਡੀ ਐਸੀ ਚਮਕਾਈ ਸੀ। ਪਲਾਂ ਹੀ ਪਲਾਂ ਦੇ ਵਿੱਚ ਦਲਾਂ ਦਿਆਂ ਦਲਾਂ ਦਿਆਂ, ਪਲਾਂ ਹੀ ਪਲਾਂ ਦੇ ਵਿੱਚ ਦਲਾਂ ਦਿਆਂ ਦਲਾਂ ਦੀਆਂ, ਪਲਾਂ ਦੀਆਂ ਪਲਾਂ ਵਿੱਚ ਮੱਚ ਗਈ ਦੁਹਾਈ ਸੀ। ਪਲਾਂ ਦੀਆਂ ਪਲਾਂ ਵਿੱਚ ਮੱਚ ਗਈ ਦੁਹਾਈ ਸੀ।
ਸ਼ਯਾਦ ਬੇਗ ਸਿੰਘਾਂ ਦਾ ਸਾਹਮਣਾ ਕਰਦਾ ਆਲਮ ਖਾਂ ਕਹਿੰਦਾ, ਅਜਮੇਰ ਚੰਦਾ ਹੋ ਸਾਹਮਣੇ, ਅੱਗੇ ਜਾ ਕੇ ਤੀਰ ਚਲਾ। ਅਜਮੇਰ ਚੰਦ ਕਹਿੰਦਾ, ਕਿਉਂ ਤੂੰ ਨਾਲ ਚੱਲ ਕੇ ਆਇਆ ਕਿ? ਵਜ਼ੀਰ ਖਾਂ ਤੇ ਆਲਮ ਖਾਂ ਨੇ ਕੀਤੀ ਸਲਾਹ, ਦੋਵੇਂ ਕਰਦੇ ਨੇ ਗੱਦਾਰੀ। ਕਹਿੰਦਾ ਅਜਮੇਰ ਚੰਦ ਬਣਿਆ ਸੀ ਮੋਢੀ, ਇਹਨੂੰ ਕਰ ਸਾਹਮਣੇ। ਅਜਮੇਰ ਚੰਦ ਸਾਹਮਣੇ ਹੁੰਦਾ। ਇੱਧਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੋਧੇ ਨੇ ਸੋਧੇ ਨੇ ਅਰਦਾਸਾਂ, ਹੁੰਦੇ ਨੇ ਘੋੜੇ ਤੇ ਸਵਾਰ, ਨੀਲੇ ਦੀਆਂ ਵਾਗਾਂ ਖਿੱਚਦੇ ਨੇ ਤੇ ਨੀਲੇ ਨੇ ਪੌੜ ਧਰਤੀ ਤੇ ਮਾਰੇ ਤੇ ਗਰਦਸ਼ ਆਕਾਸ਼ ਵੱਲ ਚੜ੍ਹ ਦਿੱਤੀ ਵੀ ਮੈਂ ਤਿਆਰ ਹਾਂ। ਜੈਕਾਰਾ ਛੱਡ ਕੇ ਕਹਿੰਦਾ ਮੈਂ ਤਿਆਰ ਹਾਂ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਘੋੜੇ ਨੂੰ ਲਾਉਂਦੇ ਨੇ ਅੱਡੀ, ਜੰਗ ਦੇ ਮੈਦਾਨ ਵਿੱਚ ਦਗੜ ਦਗੜ ਕਰਦਾ ਘੋੜਾ ਜਾਂਦਾ। ਇੱਧਰ ਅਜਮੇਰ ਚੰਦ ਹੋਇਆ ਸਾਹਮਣੇ। ਅਜਮੇਰ ਚੰਦਾ ਪਹਿਲਾਂ ਵਾਰ ਕਰ ਲੈ, ਤੇਰੇ ਬਾਪ ਨੂੰ ਵੀ ਚਾਅ ਸੀ ਮੇਰੇ ਉੱਤੇ ਵਾਰ ਕਰਨ ਦਾ, ਤੇ ਉਹਨੇ ਵਾਰ ਕਰਨ ਵਾਸਤੇ ਭੰਗਾਣੀ ਦੇ ਜੰਗ ਵਿੱਚ ਆਪ ਸਾਹਮਣੇ ਨਹੀਂ ਸੀ ਹੋਇਆ। ਮੈਂ ਉਸ ਤੋਂ ਬਾਅਦ ਨਦੌਣ ਦੀ ਧਰਤੀ ਤੇ ਮੇਰੇ ਤਰਲੇ ਕਰਦਾ ਰਿਹਾ ਤੇਰਾ ਬਾਪ, ਅੱਜ ਤੈਨੂੰ ਚਾਅ ਚੜਿਆ ਮੇਰੇ ਉੱਤੇ ਤੀਰ ਚਲਾਉਣ ਦਾ, ਤੇਰਾ ਚਾਅ ਅਧੂਰਾ ਨਾ ਰਹਿ ਜੇ, ਵਾਰ ਕਰ ਲੈ। ਪਹਿਲਾ ਵਾਰ ਕੀਤਾ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਘੋੜਾ ਘੁਮਾਇਆ, ਸਾਈਡ ਤੇ ਕਰ ਲਿਆ, ਤੀਰ ਖਾਲੀ ਨਿਕਲ ਗਿਆ। ਦੂਸਰਾ ਦੂਸਰਾ ਤੀਰ ਚਲਾਉਂਦਾ, ਵਾਰ ਫਿਰ ਖਾਲੀ ਨਿਕਲ ਜਾਂਦਾ। ਤੀਸਰਾ ਵਾਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਰ ਕਰਦੀ ਕੱਢਦੇ ਨੇ ਮਿਆਨ ਵਿੱਚੋਂ ਤਲਵਾਰ ਤੇ ਤੀਰ ਦੇ ਕਰ ਦਿੰਦੇ ਨੇ ਦੋ ਟੋਟੇ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਪਾਉਂਦੇ ਨੇ ਭੱਥੇ ਵਿੱਚ ਹੱਥ, ਸਵਰਨਮੁਖੀ ਕਰਦੇ ਆ। ਕਹਿੰਦੇ ਅਜਮੇਰ ਚੰਦਾ ਹੁਣ ਨਾ ਜਾਵੀਂ ਕਿਤੇ, ਕਿਉਂਕਿ ਕਾਇਰਾਂ ਦਾ ਕੰਮ ਹੁੰਦਾ ਮੈਦਾਨ ਛੱਡ ਕੇ ਭੱਜਣਾ, ਤੇ ਜਿਨ੍ਹਾਂ ਦਾ ਤੂੰ ਜਰਨੈਲ ਬਣਿਆ ਫਿਰਦਾ ਆਲਮ ਖਾਂ, ਜੰਗ ਦੇ ਮੈਦਾਨ ਵਿੱਚ ਨਦੌਣ ਵਿੱਚ ਭੱਜਦਾ ਨਾ ਤੇ ਮੇਰੇ ਹੱਥੋਂ ਮਾਰਿਆ ਜਾਣਾ ਸੀ, ਮੇਰੇ ਹੱਥੋਂ ਮਾਰਿਆ ਜਾਣਾ ਸੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡ ਕੇ ਅਰਦਾਸਾਂ ਬੇਨਤੀ ਕਰਦੇ, ਦੁਕਾਲਮ ਪ੍ਰਣਾਸੀ ਦਿਆਲਮ ਸਰੂਪੇ ਸਦਾ ਅੰਗ ਸੰਗੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਜਮੇਰ ਚੰਦ ਦੀ ਧੌਣ ਦਾ ਸਾਹਮਣਾ ਕਰਕੇ ਤੀਰ ਹੈ।
ਚੜੇ ਜੱਗ ਨੂੰ ਗੁਰੂ ਦਸ਼ਮੇਸ਼ ਜੀ ਹੋ।
ਕੋਈ ਤੂੰ ਖੇਡ ਲੈ, ਮੌਜਾਂ ਮਾਰ ਲੈ, ਤੈਂ ਟੁੱਟ ਜਾਵਣਾ ਉਹ ਕੰਗਣਾ ਕੱਚ ਦਿਆ। ਬੜੇ ਜੰਗ ਨੂੰ ਗੁਰੂ ਦਸ਼ਮੇਸ਼ ਜੀ। ਬੜੇ ਜੰਗ ਨੂੰ ਗੁਰੂ ਦਸ਼ਮੇਸ਼ ਜੀ, ਬਾਜਾ ਵਾਲੇ ਬਹਾਦਰ ਵੀਰ, ਉਹਦੇ ਧਰਤੀ ਅੰਬਰ ਸਾਰਾ ਕੰਬਿਆ। ਡੋਲੇ ਧਰਤੀ ਅੰਬਰ ਸਾਰਾ ਕੰਬਿਆ, ਖਿੱਚ ਖਿੱਚ ਛੱਡਦੇ ਨੇ ਤੀਰ, ਵੱਜਦੇ ਪਠਾਨ ਜਿਉਂ ਭੱਜਦੇ। ਦੇਖ ਵੱਜਦੇ ਪਠਾਨ ਜਿਉਂ ਭੱਜਿਆ, ਸਾਹਮਣੇ ਜਿਵੇਂ ਉੱਡਦੀ ਮਖੀਰ, ਬਾਣ ਨਾਲ ਪੰਜ ਸੱਤ ਡਿੱਗਦੇ। ਇੱਕ ਬਾਣ ਨਾਲ ਪੰਜ ਸੱਤ ਡਿੱਗਦੇ, ਜਦ ਛਾਤੀਆਂ ਨੂੰ ਚੀਰ ਚੀਰ, ਸ਼ੂਕ ਦੇ ਨਿਸ਼ਾਨਿਆਂ ਤੇ ਲੱਗਦੇ।
ਜਾਂਦੇ ਸ਼ੂਕ ਦੇ ਨਿਸ਼ਾਨਿਆਂ ਤੇ ਲੱਗਦੇ, ਜਦ ਜੱਟ ਛਾਨਣੀ ਸਰੀਰ, ਮੁਗਲ ਮਰਨ ਲੱਗੇ ਆਖਦੇ। ਉੱਥੇ ਮੁਗਲ ਮਰਨ ਲੱਗੇ ਆਖਦੇ, ਆਏ ਲੈ ਹੋ ਗਈ ਅਖੀਰ। ਕਈ ਵੇਖਦੇ ਨੇ ਵੱਲ ਦਸ਼ਮੇਸ਼ ਦੇ ਹੋ ਮੇਰੀ ਦਾਗ, ਕਈ ਵੇਖਦੇ ਨੇ ਵੱਲ ਦਸ਼ਮੇਸ਼ ਦੇ, ਉਹ ਕਹਿੰਦੇ ਕਿ ਪੀਰਾਂ ਦਾ ਪੀਰ। ਕਈ ਵੇਖਦੇ ਨੇ ਵੱਲ ਦਸ਼ਮੇਸ਼ ਦੇ, ਵੇਖਦੇ ਨੇ ਵੱਲ ਦਸ਼ਮੇਸ਼ ਦੇ, ਉਹ ਕਹਿੰਦੇ ਪੀਰਾਂ ਦਾ ਪੀਰ। ਜੱਗ ਗਾਉਂਦਾ ਜਹਾਨ ਸਾਰਾ ਸਾਗਰਾ, ਸਾਗਰਾ ਗਾਉਂਦਾ ਜਹਾਨ ਸਾਰਾ ਸਾਗਰਾ, ਮਹਾਰਾਜ ਮਹਾਰਾਜ ਬਾਦਸ਼ਾਹ ਵਜ਼ੀਰ। ਯਾਦ ਰੱਬਾ, ਯਾਦ ਰੱਬਾ, ਜੱਗ ਰਹਿੰਦੀਆਂ ਬਾਤਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਗੁਰੂ ਜੀ ਤੇਰੀਆਂ। ਆਦਿ ਹਾਂ ਰਤਨ ਜਾ।
ਸਿਰ ਧੜ ਦੀਆਂ ਬਾਜ਼ੀਆਂ ਲੱਗ ਗਈਆਂ, ਸਿੰਘਾਂ ਪੱਗ ਨੂੰ ਹੱਥ ਨਾ ਪਾਉਣ ਦਿੱਤਾ। ਜਿੰਨਾ ਜਿੰਨਾ ਕੌਮ ਨਾਲ ਲਾਇਆ ਮੱਥਾ, ਉਹਨੂੰ ਚੈਨ ਦੀ ਨੀਂਦ ਨਾ ਸੌਣ ਦਿੱਤਾ। ਅਸੀਂ ਹੱਕ ਤੇ ਸੱਚ ਦੇ ਲਈ ਲੜਦੇ ਰਹੇ। ਅਸੀਂ ਸਿੱਖਿਆ ਗੁਰੂ ਤੋਂ ਡਰਨਾ ਏ। ਜਿੰਨੇ ਜਿੰਨੇ ਪੰਥ ਨਾਲ ਲਾਇਆ ਮੱਥਾ, ਉਹਨੇ ਕੁੱਤੇ ਦੀ ਮੌਤ ਹੀ ਮਰਨਾ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹੱਥੋਂ ਅਜਮੇਰ ਚੰਦ ਮਾਰਿਆ ਗਿਆ। ਸਯਾਦ ਬੇਗ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆਣ ਕੇ ਮਾਫੀ ਮੰਗ ਲੈਂਦਾ। ਸਯਾਦ ਬੇਗ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਆਲਫ ਖਾਂ ਦਾ ਸਾਹਮਣਾ ਕਰ। ਸਯਾਦ ਬੇਗ ਦਾ ਸਾਹਮਣਾ ਆਲਫ ਖਾਂ ਕਰ ਨਹੀਂ ਸਕਿਆ।
ਪਰ ਉਹ ਵੇਖੀਏ ਹੈਸੀਅਤ ਵਿੱਚ ਤੇ ਆਰਿਫ ਖਾਂ ਵੱਡਾ ਸੀ ਤੇ ਸਯਾਦ ਬੇਗ ਛੋਟਾ ਸੀ ਹੈਸੀਅਤ ਵਿੱਚ। ਪਰ ਵੇਖੀਏ ਕੰਡ ਤੇ ਥਾਪੜਾ ਕਿਦਾ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ। ਸਯਾਦ ਬੇਗ ਜਿੱਤ ਜਾਂਦਾ ਤੇ ਆਰਿਫ ਖਾਂ ਫਿਰ ਦਰਿਆ ਵਿੱਚ ਛਾਲ ਮਾਰਦਾ ਤੇ ਭੱਜ ਜਾਂਦਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੇਤੂ ਜਰਨੈਲ ਐਲਾਨੇ ਜਾਂਦੇ ਨੇ। ਆ ਤੱਕਿਓ, ਮੁਸਲਮਾਨ ਸੀ ਸਯਾਦ ਬੇਗ ਤੇ ਜਿੱਦਣ ਸੈਦ ਖਾਂ ਚੜ੍ਹ ਕੇ ਆਇਆ ਸੀ ਤੇ ਸੈਦ ਖਾਂ ਦਾ ਸਾਹਮਣਾ ਸਯਾਦ ਬੇਗ ਨੇ ਕੀਤਾ ਸੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਐਸੇ ਸਮਰੱਥ ਗੁਰੂ ਨੇ, ਦੀਨ ਦੁਨੀਆ ਦੇ ਪਾਤਸ਼ਾਹ ਐਸੇ ਗੁਰੂ ਨੇ ਜਿਹੜਾ ਸੰਸਾਰ ਤੇ ਝੁਕ ਕੇ ਆਉਂਦਾ ਹਮੇਸ਼ਾ ਸਤਿਕਾਰਿਆ ਜਾਂਦਾ। ਸਤਾਰਾਂ ਸੌ ਇੱਕ ਈਸਵੀ ਫੱਗਣ ਦਾ ਮਹੀਨਾ, ਫਰਵਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅੰਗਰੇਜ਼ੀ ਦੇ ਦਿਨ, ਫਰਵਰੀ ਦੇ ਮਹੀਨੇ ਵਿੱਚ ਇਹ ਝੜਪ ਹੋਈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੇਤੂ ਜਰਨੈਲ ਐਲਾਨੇ ਗਏ। ਹੁਕਮ ਹੋਇਆ ਸੀ ਵੀ ਚਮਕੌਰ ਦੀ ਪਹਿਲੀ ਝੜਪ ਸੁਣਨੀ ਹੈ। ਵੈਸੇ ਤੇ ਗੁਰੂ ਕਿਰਪਾ ਕਰੇ ਤੇ ਤਾਂ ਸੰਗਤ ਦੀਆਂ ਆਸਾਂ ਤੇ ਖਰੇ ਉਤਰ ਸਕਦੇ ਹਾਂ, ਪਰ ਗੁਰੂ ਨੇ ਬੜੀ ਮਹਾਨ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਰਸਨਾ ਤੇ ਆਪ ਬਿਰਾਜਮਾਨ ਹੋ ਕੇ ਆਪਣੀ ਸੇਵਾ ਆਪ ਲਈ ਹੈ। ਅਸੀਂ ਕੌਣ ਹੁੰਦੇ ਹਾਂ ਗੁਰੂ ਦੀ ਸੇਵਾ ਕਰਨ ਵਾਲੇ? ਜੇ ਗੁਰੂ ਸਮਰੱਥ ਆਪ ਸਿਰ ਤੇ ਹੱਥ ਰੱਖਦਾ ਤੇ ਤਾਂ ਅਸੀਂ ਗੁਰੂ ਘਰ ਆਣ ਕੇ ਸੇਵਾ ਕਰ ਸਕਦੇ ਹਾਂ। ਭਾਵੇਂ ਉਹ ਬਾਣੀ ਰਹੀ ਹੋਈਏ, ਭਾਵੇਂ ਉਹ ਚਾਦਰਾਂ ਝਾੜਨ ਵਾਲੇ ਹੋਣ, ਭਾਵੇਂ ਉਹ ਭਾਂਡੇ ਮਾਂਜਣ ਵਾਲੇ ਹੋਣ ਤੇ ਭਾਵੇਂ ਗੁਰਬਾਣੀ ਦੀ ਸੇਵਾ ਕਰਨ ਵਾਲੇ ਹੋਣ। ਭਾਈ ਸਾਹਿਬ ਭਾਈ ਨਵਦੀਪ ਸਿੰਘ ਤੇ ਭਾਈ ਗੁਰਮੀਤ ਸਿੰਘ, ਵੱਡੇ ਭਾਜੀ ਨੇ ਸਾਡੇ ਭਾਈ ਗੁਰਮੀਤ ਸਿੰਘ ਜੀ, ਇਹਨਾਂ ਨੇ ਬੜੀ ਸਹਿਜਤਾ ਦੇ ਨਾਲ ਬਾਣੀ ਪੜ੍ਹੀ ਹੈ। ਦਿੱਤੇ ਹੋਏ ਸਮੇਂ ਤੋਂ ਭਾਵੇਂ ਪ੍ਰੋਗਰਾਮ ਆਪਣਾ ਲੇਟ ਚੱਲ ਰਿਹਾ ਸੀ, ਪਰ ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਬਾਣੀ ਸਹਿਜ ਸੁਭਾਅ ਦੇ ਨਾਲ ਹੀ ਪੜ੍ਹੀ ਜਾਣੀ ਚਾਹੀਦੀ।